ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧੰਨਵਾਦ ਕਰਦੇ ਹਾਂ ਆਪਣੇ ਅੱਜ ਆਪਾਂ ਦਿੜਬੇ ਨਗਰ ਦਾ, ਕਿਉਂਕਿ ਜਿਹੜਾ ਦਿੜਬਾ ਨਗਰ ਹੈ ਸਾਡਾ ਜੱਦੀ ਪੁਰਸ਼ੀ ਪਿੰਡ ਪੁਰਾਣਾ, ਇਹ ਦਿੜਬਾ ਨਹੀਂ ਤੀ ਕਿਸੇ ਟਾਈਮ ਦੇ ਵਿੱਚ ਅਬਦੁੱਲਾਪੁਰ ਤੀ ਇਹਦਾ ਨਾਂ, ਅਬਦੁੱਲਾਪੁਰ ਪਿੰਡ ਤੀ ਪੁਰਾਣਾ, ਜਿਹੜੇ ਨੂੰ ਕਿ ਅੱਜ ਦਿੜਬਾ ਕਿਹਾ ਗਿਆ। ਤੇ ਅਬਦੁੱਲਾਪੁਰ ਦੇ ਵਿੱਚ ਪਿੰਡ ਦੇ ਵਿਚਾਲੇ ਸਾਡੇ ਥਾਣਾ ਬਣਿਆ ਹੋਇਆ ਹੈ। ਜਿੱਦੇ ਦੀ ਦੁਨੀਆ ਵਸੀ ਹੈ, ਮੇਰਾ ਖਿਆਲ ਵੀ ਹੋ ਗਿਆ ਹੋਣਾ 1000 ਵਰਸ। ਇਹ ਮੁਸਲਮਾਨੀ ਪਿੰਡ ਤੀ, ਸਾਡੇ ਜ਼ਿਮੀਂਦਾਰ ਭਰਾ ਘੱਟ ਤੇ, ਕਿਉਂਕਿ ਮਾਰ ਕਾਟ ਵਕਤ ਵਿਚਾਰੇ ਇਹ ਦੇਸ਼ ਵੰਡੀ ਹੋ ਗਈ, ਮੁਸਲਮਾਨ ਭਰਾ ਚਲੇ ਗਏ ਪਾਕਿਸਤਾਨ ਤੋਂ ਪਰੇ, ਪਾਕਿਸਤਾਨ ਦੇ ਵਿੱਚ, ਤੇ ਸਾਡੇ ਹਿੰਦੂ ਰਹਿ ਗਏ ਇੰਡੀਆ ਦੇ ਵਿੱਚ। ਜਦ ਦਾ ਦਿੜਬਾ ਪਿੰਡ ਬਹੁਤ ਵੱਡਾ ਪਿੰਡ ਬਣਿਆ ਹੋਇਆ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਬਹੁਤ ਵਧੀਆ ਨਗਰ ਹੈ, ਧੰਨਵਾਦ ਇਸ ਨਗਰ ਦੇ। ਅੱਜ ਆਪਾਂ ਗੱਲ ਕਰਦੇ ਹਾਂ ਦਿੜਬੇ ਥਾਣੇ ਬਾਰੇ, ਜਿਹੜੇ ਕਿ ਇੱਥੇ ਮੁਲਾਜ਼ਮ ਡਿਊਟੀ ਕਰਦੇ ਨੇ। ਤੇ ਬਾਈ ਰਾਜੂ ਨੂੰ ਵੀ ਇਹਨਾਂ ਤੱਕ ਥੋੜਾ ਜਿਹਾ ਕੰਮ ਪੈ ਗਿਆ, ਹੁਣ ਤਾਂ ਕਾਹਨੂੰ ਕਦੇ ਕੰਮ ਪੈਂਦਾ, ਕਿਉਂਕਿ ਰਾਜੂ ਨੂੰ ਤੁਸੀਂ ਦੁਨੀਆ ਹੀ ਜਾਣਦੀ ਹੈ, ਤੁਹਾਡਾ ਛੋਟਾ ਵੀਰ ਰਾਜੂ ਪੰਜਾਬ ਦੇ ਵਿੱਚ ਰਹਿੰਦਾ ਜਿਹੜਾ ਦਿੜਬੇ ਤੇ ਲਵਾਰੀਆਂ ਮਹੱਲੇ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਦੇ ਲਵੇ ਉਹਦਾ ਘਰ ਹੈ। ਤੇ ਉਹਦੇ ਹੀ ਇੱਕ ਬੱਕਰੀ ਖੋਈ ਗਈ, ਕਈ ਦਿਨ ਹੋ ਗਏ ਬਾਜ਼ਾਰ ਦੇ ਵਿੱਚੋਂ ਸੂਈ ਹੋਈ ਬੱਕਰੀ ਪਿੱਛੇ ਰਹਿ ਗਈ, ਮੁੰਡਿਆਂ ਤੋਂ ਧਿਆਨ ਨਹੀਂ ਆਇਆ। ਉਹ ਬੱਕਰੀ ਨੂੰ ਕੋਈ ਚੱਕ ਕੇ ਲੈ ਗਿਆ, ਖਬਨੀ ਕੁੱਤੇ ਖਾ ਗਏ, ਖਬਨੀ ਕਿਸੇ ਨੇ ਮਾਰਤੀ, ਪਰਮਾਤਮਾ ਹੀ ਜਾਣਦਾ, ਸਾਨੂੰ ਕੋਈ ਪਤਾ ਨਹੀਂ। ਅਸੀਂ ਸਾਰਾ ਬਾਜ਼ਾਰ ਟੋਲ ਲਿਆ, ਸਾਰੇ ਘਰ-ਬਾਰ ਟੋਲ ਲਏ, ਸਾਨੂੰ ਬੱਕਰੀ ਨਹੀਂ ਕਿਤੇ ਲੱਭੀ ਜੀ। 20 ਦਿਨ ਗੌਰ ਕਰੀ ਪੂਰੀ। ਮੈਨੂੰ ਮੇਰਾ ਭਾਈਚਾਰਾ ਕਹਿਣ ਲੱਗਿਆ, ਮੇਰੇ ਭਰਾ ਅਮਰ ਵਰਗੇ, ਰਾਮ ਕਿਸ਼ਨ ਵਰਗੇ, ਉਹ ਕਹਿੰਦੇ ਮੂਰਖ ਬੰਦਿਆ ਤੂੰ ਥੋੜੀ ਜਿਹੀ ਰਿਪੋਰਟ ਤਾਂ ਦੇ ਦੇ ਥਾਣੇ, ਆਪਣੇ ਪਿੰਡ ਦੇ ਵਿੱਚ ਥਾਣਾ ਹੈ, ਕੱਲ ਨੂੰ ਬੱਕਰੀ ਕਿਸੇ ਦੇ ਘਰੇ ਲੱਭ ਗਈ, ਥਿਆ ਗਈ, ਅਗਲੇ ਨੇ ਨਾ ਦਿੱਤੀ ਤਾਂ ਥਾਣੇ ਵਾਲਿਆਂ ਨੂੰ ਕੀ ਪ੍ਰੂਫ ਜਾ ਕੇ ਦੇਵਾਂਗੇ। ਤਾਂ ਮੈਂ ਮੇਰੇ ਮੁੰਡੇ ਤੌਰ ਤੇ ਥਾਣੇ ਵੀ ਜਾ ਕੇ ਭਾਈ ਰਪਟ ਦੇ ਕੇ ਆਓ। ਮੁੰਡੇ ਕਹਿੰਦੇ ਵੀ ਸਾਤੋਂ ਨਹੀਂ ਲਿਖਾਈ, ਵੀ ਤੇਰੇ ਮਦਈ ਨੂੰ ਬੁਲਾ ਕੇ ਲਿਆ। ਤਾਂ ਬਾਈਆਂ ਨੇ ਮੈਂ ਬੁਲਾ ਲਿਆ, ਕਹਿੰਦੇ ਵੀ ਮੁਲਾਜ਼ਮ ਕਹਿੰਦੇ ਵੀ ਤੇਰੇ ਭਾਪੇ ਨੂੰ ਬੁਲਾ ਲਿਆ, ਰਪਟ ਤੇਰੀ ਵਧੀਆ ਲਿਖਾਂਗੇ। ਉਦੋਂ ਬਾਅਦ ਜੀ ਮੈਂ ਚਲਿਆ ਗਿਆ। ਧੰਨਵਾਦ ਕਰਦਾ ਮੈਂ ਜਿੰਨੇ ਸਾਡੇ ਮੁਲਾਜ਼ਮ ਬੈਠੇ ਨੇ, ਟੀਮ ਵਾਲੇ, ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ, ਵੱਡੇ ਸਾਡੇ ਸੀਨੀਅਰ ਪੂਰੇ ਐਚਐਸਓ ਸਾਹਿਬ ਜੀ, ਐਸਆਈ ਸਾਹਿਬ ਜੀ ਤੇ ਡਿਪਟੀ ਵੱਡੇ ਡੀਐਸਪੀ ਸਾਹਿਬ ਜੀ, ਸਾਰਿਆਂ ਨੂੰ ਆਪਾਂ ਧੰਨਵਾਦ ਕਰਦੇ ਹਾਂ। ਜੇ ਕੋਈ ਗਲਤੀ ਵੀ ਹੋ ਜੇ ਤਾਂ ਸਾਡਾ ਖਿਮਾ ਦੇ ਜਾਚਕ ਆਂ ਤੁਹਾਡੇ। ਸਾਡੀ ਬਹੁਤ ਵਧੀਆ ਉਹ ਇਨਸਾਨਾਂ ਨੇ ਕਦਰ ਕਰੀ, ਕਦਰ ਕਰੀ ਤੇ ਰਪਟ ਵੀ ਲਿਖੀ। ਉਹ ਕਹਿੰਦੇ ਬਾਈ ਰਾਜੂ ਧੰਨਵਾਦ, ਕੋਈ ਨਾ ਤੇਰੀ ਬੱਕਰੀ ਜ਼ਰੂਰ ਜੇ ਇੱਥੇ ਆ ਗਈ ਤਾਂ ਜ਼ਰੂਰ ਦਵਾਵਾਂਗੇ, ਆਪਦੀ ਦੀ ਗੌਰ ਕਰ। ਬਹੁਤ ਵਧੀਆ ਮੈਨੂੰ ਪਿਆਰ ਸਤਿਕਾਰ ਕਰਿਆ ਇਸ ਮੁਲਾਜ਼ਮਾਂ ਨੇ, ਚਾਹ ਪਿਲਾ ਕੇ ਤੋਰੀ, ਵਧੀਆ ਤੋਂ ਵਧੀਆ। ਮੈਂ ਕਹਿੰਦਾ ਵੀ ਇਹੋ ਜਿਹੇ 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 ਦਿੜਬੇ ਥਾਣੇ ਦੇ ਵਿੱਚ ਮੁਲਾਜ਼ਮ ਨੇ ਇਹੋ ਜਿਹੇ ਕਿਤੇ ਵੀ ਨਹੀਂ ਹੋਣੇ, ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਐਨ ਗੱਜ ਵੱਜ ਕੇ ਡਿਊਟੀ ਨਿਭਾ ਰਹੇ ਨੇ। ਚੰਗੇ ਤੋਂ ਚੰਗੇ ਇਨਸਾਨ ਲੱਗੇ ਮੈਨੂੰ ਤਾਂ, ਬਹੁਤ ਪਿਆਰ ਸਤਿਕਾਰ ਕਰਿਆ ਆਪਦੇ ਛੋਟੇ ਵੀਰ ਭਰਾ ਰਾਜੂ ਨੂੰ। ਮੈਂ ਸਾਡੇ ਦਿੜਬਾ ਥਾਣੇ ਨੂੰ ਤੇ ਸਾਰੇ ਇੰਚਾਰਜ ਥਾਣੇ ਦਿਆਂ ਨੂੰ, ਸਾਰੀ ਟੀਮ ਨੂੰ ਮੇਰੇ ਵੱਲੋਂ ਧੰਨਵਾਦ, ਸਤਿ ਸ੍ਰੀ ਅਕਾਲ ਵੀ ਮੇਰੀ ਬੜੀ ਇੱਜ਼ਤ ਕਰੀ, ਬੜਾ ਸਤਿਕਾਰ ਕਰਿਆ, ਬੜਾ ਪਿਆਰ ਕਰਿਆ। ਧੰਨਵਾਦ ਸਾਡੇ ਦਿੜਬੇ ਥਾਣੇ ਦਾ, ਜਿਹੜੇ ਕਿ ਗੱਜ ਵੱਜ ਕੇ ਡਿਊਟੀ ਨਿਭਾ ਰਹੇ ਨੇ। ਸਾਡੇ ਅੱਜ ਦਿੜਬੇ ਦੇ ਵਿੱਚ ਕੋਈ ਦੰਗਾ ਨਹੀਂ, ਕੋਈ ਰੌਲਾ ਨਹੀਂ, ਬੜਾ ਮਾਹੌਲ ਵਧੀਆ ਤੋਂ ਵਧੀਆ ਚੱਲ ਰਿਹਾ ਹੈ। ਸਾਰੀ ਸਾਡੀ ਟੀਮ ਦਾ ਜੋ ਮੁਲਾਜ਼ਮ ਸਾਹਿਬਾਨ ਨੇ ਸਾਡੇ ਦਿਨ ਰਾਤ ਨਿਭਾਉਂਦੇ ਨੇ ਪੂਰੀ ਡਿਊਟੀ, ਸਾਡੇ ਮੁਲਾਜ਼ਮ ਥਾਣੇ ਦੇ ਵਿੱਚ ਨੇ। ਮੈਂ ਕਿਹਦਾ ਕਿਹਦਾ ਨਾਮ ਲਵਾਂ, ਮੈਂ ਬਾਈਆਂ ਦਾ ਨਾਮ ਨਹੀਂ ਜਾਣਦਾ ਵੀ ਬਹੁਤ ਬਹੁਤ ਧੰਨਵਾਦੀ ਹੈ ਤੁਹਾਡਾ ਰਾਜੂ ਵੀਰ, ਜੋ YouTube channel ਤੇ ਬੱਕਰੀਆਂ ਬੱਕਰਿਆਂ ਦੇ ਸੌਦੇ ਕਰਾਉਂਦਾ ਹੈ, ਹਰ ਬਹਾਰ ਮੰਡੀਆਂ ਦੇ ਵਿੱਚ ਮੇਲੇ ਲਵਾਉਂਦਾ ਹੈ। ਧੰਨਵਾਦ ਸਾਡੇ ਦਿੜਬੇ ਥਾਣੇ ਦਾ, ਬਹੁਤ ਬਹੁਤ ਧੰਨਵਾਦ। ਵਧੀਆ ਡਿਊਟੀ ਕਰ ਰਹੇ ਨੇ ਮੁਲਾਜ਼ਮ ਅੱਜ ਦੀ ਘੜੀ। ਮੈਂ ਇਹਨਾਂ ਦੀ ਦੇਣ ਨਹੀਂ ਦੇ ਸਕਦਾ ਵੀ ਮੇਰੀ ਰਪਟ ਲਿਖੀ, ਉਹ ਕਹਿੰਦੇ ਬਾਈ ਰਾਜੂ ਤੇਰੀ ਬੱਕਰੀ ਖੋਈ ਨਹੀਂ ਗਈ, ਸਾਡੀ ਖੋਈ ਗਈ ਹੈ, ਕੋਈ ਗੱਲ ਨਹੀਂ, ਤੇਰੀ ਜ਼ਰੂਰ ਜੇ ਥਿਆ ਗਈ ਕਿਤੇ ਤਾਂ ਜ਼ਰੂਰ ਕੋਸ਼ਟ ਕਰਕੇ ਤੇਰੀ ਬੱਕਰੀ ਦਵਾਵਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਡੇ ਦਿੜਬੇ ਥਾਣੇ ਵਾਲਿਆਂ ਨੂੰ।